ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਹੁਣ ਚੱਲੇ ਆਪਾਂ ਰੈਡੀ ਹੋ ਕੇ ਕੰਮ ਤੇ। ਤੇ ਕੰਮ ਤੇ ਜਾਂਦੇ ਤੇ ਕੰਮ ਤੇ ਜਾਣ ਲੱਗੇ ਤੇ ਕੰਮ ਹੋਰ ਹੀ ਹੋ ਗਿਆ। ਆਹ ਦੇਖੋ ਜੀ, ਗੱਡੀ ਪੈਂਚਰ ਹੋ ਗਈ। ਗੱਡੀ ਪੈਂਚਰ ਲਵਾਉਣ ਗਏ ਹੋਏ ਮੁੰਡੇ। ਟਾਇਰ ਖੋਲ੍ਹਿਆ ਪਹਿਲਾਂ, ਟਾਇਰ ਖੋਲ੍ਹ ਕੇ ਅਸੀਂ ਫਿਰ ਗਏ ਪੈਂਚਰ ਲਵਾਉਣ, ਪੈਂਚਰ ਲਵਾਉਣ ਗਏ। ਆਹ ਦੇਖੋ ਜੀ, ਜੁਗਾੜ ਲਾ ਕੇ, ਇੱਟਾਂ ਲਾ ਕੇ ਤੇ ਜੈਕ 'ਤੇ ਖੜ੍ਹਾਈ ਹੋਈ ਹੈ ਗੱਡੀ। ਜੈਕ ਛੋਟਾ ਨਾ, ਜੈਕ ਕਰਕੇ ਚੱਕੀ ਨਹੀਂ ਜਾਂਦੀ ਆ ਦੇਖੋ। ਤੇ ਆਹ ਸਾਡਾ ਡਾਇਮੰਡ ਆਹ ਖੜ੍ਹਾ, ਇਹ ਸਾਨੂੰ ਉਡੀਕੀ ਜਾਂਦਾ, ਦੇਖਦਾ ਵੀ ਬਾਹਰ ਨਿਕਲਣਾ ਇਹਨੇ, ਬਿਨਾਂ ਪਰਮਿਸ਼ਨ ਤੋਂ ਬਾਹਰ ਨਹੀਂ ਨਿਕਲਦਾ, ਬੁਲਾਏ ਤੋਂ ਬਾਹਰ ਨਿਕਲਦਾ। ਦੇਖੋ ਜੀ, ਆਹ ਦੇਖ, ਬੜਾ ਲਾਡਲਾ ਬੰਦਾ। ਤੇ ਲਓ ਜੀ, ਹੁਣ ਅੱਗੇ ਫਿਰ ਰੈਡੀ, ਪੈਂਚਰ ਲਵਾ ਕੇ ਤੇ ਚੱਲੇ ਹਾਂ ਹੁਣ ਆਪਾਂ ਕੰਮ ਤੇ। ਲਓ ਜੀ, ਲੈ ਵੀ ਮੋੜ ਲਈ ਮੁੰਡੇ ਨੇ ਗੱਡੀ ਤੇ ਚੱਲ ਵੀ ਮਿੱਤਰਾ, ਚੱਲ ਵੀ, ਚੱਲ ਵੀ, ਛੇਤੀ ਚੱਲ, ਫਾਟਕ ਨਾ ਲੱਗ ਗਿਆ। ਅੱਜ ਜੀ, ਅੱਜ ਦੇਖ ਲਓ ਨਹਾਤੇ ਆ ਤੇ ਅੱਜ ਸ਼ਕਲ ਥੋੜ੍ਹੀ ਜਿਹੀ ਵਧੀਆ ਬਣੀ ਹੋਈ ਆ। ਅੱਜ ਨਹਾ ਲਏ ਸੀਗੇ ਤੜਕੇ ਉੱਠ ਕੇ। ਤੇ ਚਲੋ ਜੀ, ਅੱਜ ਆਪਾਂ ਜਾਣਾ ਆਪਾਂ ਗਿੱਦੜਬਾਹੇ, ਗਿੱਦੜਬਾਹੇ ਚੱਲੇ ਆਂਗੇ ਹੁਣ। ਦੇਖੋ ਜੀ, ਫਾਟਕ ਆ ਗਿਆ, ਫਾਟਕ ਤੇ ਇੱਧਰ ਵੀ ਦੇਖ ਲਿਆ ਤੇ ਇੱਧਰ ਵੀ ਦੇਖ ਲਿਆ, ਕੋਈ ਟ੍ਰੇਨ ਨਹੀਂ ਆ ਰਹੀ। ਚੱਲ ਵੀ ਮੁੰਡਿਆ, ਲੰਘਾ ਦੇ ਗੱਡੀ, ਜਾਣ ਦੇ। ਹਾਂ, ਵੈਰੀ ਗੁੱਡ। ਆਹ ਦੇਖੋ ਜੀ, ਆ ਗਿਆ ਗਿੱਦੜਬਾਹਾ। ਗਿੱਦੜਬਾਹੇ ਪਹੁੰਚ ਗਏ ਆਪਾਂ, ਪਹੁੰਚ ਗਏ ਜੀ ਕੰਮ ਤੇ। ਬਸ ਹੁਣ ਪਹੁੰਚਣ ਵਾਲੇ ਆ ਥੋੜ੍ਹੇ ਟਾਈਮ ਤੱਕ, ਦਿਖਾਉਂਦੇ ਹਾਂ ਤੁਹਾਨੂੰ ਕੀ ਕੰਮ ਕਰਦੇ ਹਾਂ ਅਸੀਂ। ਤੇ ਆਹ ਲਓ ਜੀ, ਇੱਧਰ ਹੁਸਨਰ ਚੌਂਕ ਆ ਗਿਆ ਤੇ ਆ ਗਿਆ ਗਿੱਦੜਬਾਹਾ ਸ਼ਹਿਰ ਨੂੰ ਜਾਂਦੀ ਹੈ। ਤੇ ਆਪਾਂ ਜਾਣਾ ਥੋੜ੍ਹਾ ਸਿੱਧਾ, ਸਿੱਧਾ ਜਾ ਕੇ ਤੇ ਆ ਗਈ ਡਿੰਪੀ ਢਿੱਲੋਂ ਦੀ ਕੋਠੀ, ਜਿੱਥੇ ਬੱਸਾਂ ਖੜ੍ਹਦੀਆਂ। ਲਓ ਜੀ, ਤੇ ਆ ਗਈ ਆਪਣੀ ਗਲੀ ਜਿੱਥੇ ਕੰਮ ਕਰਨਾ। ਇੱਥੇ ਆਪਣਾ ਟਾਵਰ ਲੱਗਾ ਹੋਇਆ ਹੈਗਾ, ਟਾਵਰ ਜਿੱਥੇ ਆਪਾਂ ਕੰਮ ਕਰਨਾ, ਉਹ ਆ ਗਈ ਗਲੀ। ਲਓ ਜੀ, ਹੁਣ ਆਪਾਂ ਰੁਕਦੇ ਹਾਂ ਇੱਥੇ। ਤੇ ਲੈ ਵੀ ਗੱਡੀ ਖੜ੍ਹਾਤੀ ਬਾਈ ਨੇ ਜਿੱਥੇ ਆਪਣਾ ਰੁਕਣਾ ਸੀਗਾ, ਤੇ ਲੈ ਵੀ ਆਪਾਂ ਵੀ ਨਾਲ ਲਾ ਕੇ ਖੜ੍ਹਾਤੀ। ਲਓ ਜੀ, ਖੋਲ੍ਹ ਲਿਆ ਕੁੰਡਾ, ਕੁੰਡਾ ਖੋਲ੍ਹ ਕੇ ਤੇ ਚੱਲਦੇ ਹਾਂ ਆਪਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਕੀ ਆ ਅੰਦਰ ਆਪਣੇ ਕੀ ਕੁਛ ਕੰਮ ਆ। ਤੇ ਆਹ ਲਓ ਜੀ, ਦੇਖੋ, ਆਹ ਆ ਗਿਆ ਸਿਸਟਮ ਆਪਣਾ ਲੱਗਾ ਹੋਇਆ ਇੱਥੇ ਆ। ਤੇ ਆਪਣੀ ਚਾਬੀ ਖੂਫੀਆ ਥੂਫੀਆ ਥੂਫੀਆ ਜਗ੍ਹਾ 'ਤੇ ਰੱਖਦੇ ਹੁੰਦੇ ਅਸੀਂ ਚਾਬੀ। ਆਹ ਦੇਖੋ ਜੀ, ਆਹ ਲੱਭ ਗਈ ਚਾਬੀ ਤੇ ਲਾਈ ਚਾਬੀ ਤੇ ਚੱਕੋ ਜੀ ਡੋਰ ਓਪਨ। ਲਓ ਜੀ, ਤੇ ਆਹ ਦੇਖੋ ਜੀ ਆਪਣਾ ਕੀ ਹੈ ਇੱਥੇ ਸਿਸਟਮ। ਆਹ ਆ ਗਿਆ ਮੇਨ ਆਪਣੀ ਅੱਗੇ ਵਾਲਾ, ਜਿੱਥੋਂ ਆਪਣੇ ਸਾਰੇ ਲਿੰਕ ਚੱਲਦੇ ਹੈਗੇ, ਮੇਨ ਰਾਊਟਰ ਲੱਗੇ ਹੋਏ ਇੱਥੇ। ਆਹ ਦੇਖੋ ਜੀ, ਆ ਗਿਆ, ਏਸੀ ਲੱਗਾ ਵਧੀਆ, ਸੌਣ ਨੂੰ ਇਕੱਲੇ ਦੋ ਜਣੇ ਦੇ ਸੌਣ ਨੂੰ ਵੀ ਜਗ੍ਹਾ ਹੋਈ ਹੈ ਵਧੀਆ ਵਧੀਆ, ਪਿਆ ਰਹਿੰਦਾ ਬੰਦਾ। ਆਹ ਆ ਗਿਆ ਆਪਣਾ ਸਿਸਟਮ ਜਿੱਥੇ ਹੁਣ ਆਪਾਂ ਕੰਮ ਕਰਨਾ। ਆਹ ਆ ਗਈਆਂ ਤਾਰਾਂ।